ਅੱਜ ਕੀ ਪ੍ਰਦਰਸ਼ਨ ਕੀਤਾ ਜਾ ਰਿਹਾ?
ਮੇਰ- ਮੇਰਾ ਨਾਂ ਜੀ ਅਨਮੋਲ ਵਰਮਾ। ਪ੍ਰਦਰਸ਼ਨ ਜਿਹੜਾ ਅੱਜ ਹੋ ਰਿਹਾ ਜੀ, ਕਿਸਾਨ ਜਥੇਬੰਦੀਆਂ ਵੱਲੋਂ ਤੇ ਗੁਰਦਾਸਪੁਰ ਰਿਟੇਲਰ ਯੂਨੀਅਨ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਇਹਨਾਂ ਵੱਡੇ ਇਹਨਾਂ ਵੱਡੇ ਹੋਲਸੇਲਰ ਮਗਰਮੱਛਾਂ ਦੇ ਖਿਲਾਫ, ਜੋ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਖਾਦ ਡੀਏਪੀ, ਯੂਰੀਆ ਜਾਂ ਕੋਈ ਵੀ ਖਾਦ ਹੁੰਦੀ ਏ, ਇਹ ਸੈਂਟਰ ਵੱਲੋਂ ਕਿਸਾਨਾਂ ਦੇ ਪ੍ਰਤੀ ਇੱਕ ਸਬਸਿਡੀ ਤੇ ਦਿੱਤੀ ਜਾਂਦੀ ਏ।
ਕਿਹਨਾਂ ਦੇ ਖਿਲਾਫ? ਕਿਹਨਾਂ ਦੇ ਖਿਲਾਫ?
ਇਹਨਾਂ ਹੋਲਸੇਲਰਾਂ ਵੱਲੋਂ ਇਹ ਜਿਹੜੀ ਆ ਖਾਦ ਦੀ ਬਲੈਕ ਕੀਤੀ ਗਈ ਏ। ਬਲੈਕ ਇਸ ਤਰ੍ਹਾਂ ਕੀਤੀ ਗਈ ਏ ਕਿ ਜਿਵੇਂ ਕਿ ਅ, ਆਪਾਂ ਕੱਲ ਚੀਫ ਸਾਹਿਬ ਕੋਲ ਬੈਠੇ ਸੀ, ਇਹਨਾਂ ਲਾਸਟ ਈਅਰ ਤੋਂ ਖਾਦ ਜਿਹੜੀ ਹੈ ਸਰਪਲਸ ਆਈ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੋਟਾ ਮੋਟਾ ਸੋਲਾਂ ਸਾਢੇ ਸੋਲਾਂ ਲੱਖ ਦੇ ਕਰੀਬ ਸੀਜ਼ਨ ਦੀ ਯੂਰੀਆ ਆ ਚੁੱਕੀ ਹੈ। ਉਹਦੇ ਇੰਨੀ ਬੋਰੀਆਂ ਆਉਣ ਦੇ ਬਾਵਜੂਦ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਇੰਨੀ, ਤੁਸੀਂ ਵੇਖ ਸਕਦੇ ਹੋ ਵੀ ਇਹਨਾਂ ਕਿਸਾਨਾਂ ਦਾ ਰੋਸ ਕੀ ਹੈ। ਇਹਨਾਂ ਕੋ ਇਹਨਾਂ ਕੋਲੋਂ ਇੱਕ ਕਈ ਐਸੇ ਕਿਸਾਨ ਵੀ ਬੈਠੇ ਨੇ ਜਿਨ੍ਹਾਂ ਨੇ ਇੱਕ ਇੱਕ ਬੋਰੀ ਵੀ ਨਹੀਂ ਪਾਈ ਅਜੇ ਤੱਕ, ਆਪਣੇ ਇੱਕ ਇੱਕ ਬੋਰੀ ਝੋਨੇ ਨੂੰ, ਬਾਸਮਤੀਆਂ ਨੂੰ ਇੱਕ ਇੱਕ ਬੋਰੀ ਨਹੀਂ ਪਈ। ਇਹਨਾਂ ਲੋਕਾਂ ਨੇ ਕੀ ਕੀਤਾ, ਇਹਨੂੰ ਪ੍ਰਾਈਵੇਟ ਸੈਕਟਰਾਂ ਦੇ ਵਿੱਚ ਹੈ।
ਮੇਰਾ ਨਾਮ ਅਨਿਲ ਕੁਮਾਰ ਹੈ। ਅੱਜ ਅਸੀਂ ਇੱਥੇ ਇਸ ਕਰਕੇ ਇਕੱਠੇ ਹੋਏ ਹਾਂ ਕਿਉਂਕਿ ਟੈਗਿੰਗ ਦਾ ਜਿਹੜਾ ਮਸਲਾ ਹੈਗਾ, ਟੈਗਿੰਗ ਦੇ ਨਾਲ ਇਸ ਲਈ ਜਿਹੜਾ ਵਾ ਨਾ ਡੀਲਰ ਜਿਹੜਾ ਵਾ ਉਹ ਮਰ ਰਿਹਾ ਵਾ। ਛੋਟੇ ਡੀਲਰਾਂ ਨੂੰ ਇਹਨਾਂ ਨੇ ਬਿਲਕੁਲ ਟੈਗਿੰਗ ਕਰ ਕਰਕੇ, ਜਿਸ ਦੇ ਕੋਲ ਰਾਸ ਹੀ ਦੋ ਲੱਖ, ਤਿੰਨ ਲੱਖ ਦੀ ਹੈ ਜਾਂ ਚਾਰ ਲੱਖ ਰੁਪਏ ਦੀ ਹੈ। ਇਹ ਹੈ ਕਿ ਪਹਿਲੇ ਇਹਨਾਂ ਨੇ ਆਪਣੇ ਇੱਕ ਬੋਰੀ ਦੇ ਨਾਲ, ਜਿਹੜੀ ਯੂਰੀਆ ਦੀ ਇੱਕ ਬੋਰੀ ਸੀ, ਉਸ ਦੇ ਨਾਲ ਇਹਨਾਂ ਨੇ ਇੱਕ ਪੈਕਟ ਜਿਹੜਾ ਵਾ ਔਨਵੈਕਸ ਦਵਾਈ ਆਂਦੀ ਹੈ, ਉਹ ਜਿਹੜੀ ਹੈ ਜਿਸ ਦਾ ਰੇਟ ਕਰੀਬ ਚਾਰ ਸੌ ਰੁਪਇਆ ਵਾ, ਇਹਨਾਂ ਨੇ ਪੰਜ ਸੌ ਤੀਹ ਤੀਹ ਰੁਪਏ ਰੇਟ ਲਾ ਕੇ, ਪੰਜ ਸੌ ਵੀਹ ਜਾਂ ਪੰਜ ਸੌ ਤੀਹ ਰੁਪਏ ਰੇਟ ਲਾ ਕੇ ਦੁਕਾਨਾਂ ਦੇ ਉੱਤੇ ਇੱਕ ਯੂਰੀਆ ਦੀ ਬੋਰੀ ਦੇ ਨਾਲ ਦਿੱਤਾ। ਚਲੋ ਉਹਦੇ ਬਿਨਾ ਯੂਰੀਆ ਨਹੀਂ ਮਿਲੇਗੀ। ਹੁਣ ਹਜੇ ਤੇ ਉਹ ਗੱਲ ਮੁੱਕੀ ਨਹੀਂ। ਆਪਾਂ ਇਹ ਕਹਿੰਦੇ ਆ ਕਿ ਮਹਿਕਮਾ ਐਗਰੀਕਲਚਰ ਮਹਿਕਮੇ ਦੀ ਵੀ ਐਡੀ ਨਲਾਇਕੀ ਹੈ। ਅਸੀਂ ਅੱਜ ਤੱਕ, ਮੈਨੂੰ ਵੀ ਸੈਂਤੀ ਸਾਲ ਹੋ ਗਏ ਆ ਕੰਮ ਕਰਦਿਆਂ, ਇਹ ਮਹਾਜਨ ਸਾਹਿਬ ਹੈਗੇ, ਇਹਨਾਂ ਨੂੰ ਪੰਜਾਹ ਸਾਲ ਹੋ ਗਏ ਕੰਮ ਕਰਦਿਆਂ। ਇਸ ਤਰ੍ਹਾਂ ਹੋਰ ਹੈਗੇ ਆ ਜਿਹੜੇ ਪੰਜਾਹ ਪੰਜਾਹ ਸਾਲ ਦੇ, ਪੱਚੀ ਪੱਚੀ ਤੀਹ ਤੀਹ ਸਾਲ ਵਾਲੇ ਤੇ ਸਾਰੇ ਹੀ ਆ ਜਿਨ੍ਹਾਂ ਨੂੰ ਕੰਮ ਕਰਦਿਆਂ ਹੋ ਗਏ ਆ। ਔਰ ਐਡੀ ਸ਼ਰਮ ਦੀ ਗੱਲ ਆ ਕਿ ਜਿਹੜੀ ਪਿਛਲੇ ਇੱਕ ਮਹੀਨੇ ਦੇ ਤੋਂ ਫਾਰਮਰ ਨੂੰ ਇੱਕ ਬੋਰੀ ਕਿਸੇ ਦੁਕਾਨ ਦੇ ਉੱਤੇ ਖਾਦ ਦੀ ਨਹੀਂ ਹੈਗੀ ਯੂਰੀਆ ਦੀ। ਇਹ ਜਿਹੜੀ ਸਾਰੀ ਖਾਦ ਆ, ਇਹ ਗਈ ਕਿੱਥੇ? ਇਹ ਜਿਹੜੀ ਖਾਦ ਆ, ਇਹ ਇਹਨਾਂ ਨੇ ਪਹਿਲੇ ਨੰਬਰ ਤੇ ਸਾਰਿਆਂ ਨੇ ਲਾਇਸੈਂਸ ਬਣਾਏ ਦੇ ਆ, ਅੰਮ੍ਰਿਤਸਰ, ਹੁਸ਼ਿਆਰਪੁਰ, ਪਠਾਨਕੋਟ। ਔਰ ਆਪਣੇ ਇਹ ਸਾਰੀ ਖਾਦ ਜਿਹੜੀ ਆ, ਇਹ ਲਾਗੇ ਦੇ ਡਿਸਟ੍ਰਿਕਾਂ ਦੇ ਵਿੱਚ ਬਲੈਕ 'ਚ, ਜਿੱਥੇ ਇਹਨਾਂ ਨੂੰ ਵੱਧ ਪੈਸੇ ਮਿਲਦੇ ਆ, ਉਹਨਾਂ ਨੂੰ ਬਲੈਕ ਕਰਕੇ, ਇਹ ਨਾਲ ਟੈਗਿੰਗ ਕਰਕੇ, ਨਾਲ ਸੌਦੇ ਹੋਰ ਦੇ ਕੇ ਇਹ ਉਹਨੂੰ ਵੇਚਦੇ ਆ। ਵਾਲੀ ਜਿਹੜੀ ਇੱਕ ਬੋਰੀ ਦੇ ਉੱਤੇ।